ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਅੱਜ ਅਸੀਂ ਪਹੁੰਚੇ ਹਾਂ ਹਲਕਾ ਲੁਧਿਆਣਾ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ, ਜਿੱਥੇ ਇੱਕ ਪਾਸੇ ਚੋਣ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੈ, ਉੱਥੇ ਹੀ ਅੱਜ ਜਾਣਾਂਗੇ ਲੁਧਿਆਣੇ ਦੇ ਲੋਕਾਂ ਤੋਂ ਹਾਲ ਕਿ ਕੀ ਕਹਿ ਰਹੀ ਹੈ ਪੰਜਾਬ ਦੀ ਸਿਆਸਤ, ਖਾਸ ਕਰਕੇ ਲੁਧਿਆਣੇ ਦੀ, ਕੌਣ ਜਿੱਤ ਰਿਹਾ, ਅਮਰਿੰਦਰ ਸਿੰਘ ਵੜਿੰਗ ਦਾ ਕੀ ਹਾਲ ਹੈ, ਰਵਨੀਤ ਸਿੰਘ ਬਿੱਟੂ ਦਾ ਕੀ ਹਾਲ ਹੈ ਤੇ ਜਿਹੜੇ ਹੋਰ ਉਮੀਦਵਾਰ ਖੜੇ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਨੇ, ਭਾਵੇਂ ਉਹ ਭਾਜਪਾ ਦੇ ਨੇ, ਉਹਨਾਂ ਦਾ ਕੀ ਹਾਲ ਹੈ, ਕੀ ਸਥਿਤੀ ਹੈ, ਗਰਾਊਂਡ ਕੀ ਕਹਿ ਰਿਹਾ। ਕਿਉਂਕਿ ਇੱਕ ਪਾਸੇ ਕਿਹਾ ਜਾ ਰਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਫੀ ਜ਼ਿਆਦਾ ਤਾਕਤਵਰ ਮੰਨੇ ਜਾ ਰਹੇ, ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਸ਼ਾਖ ਹੈ ਪਿਛਲੀ ਦਸ ਸਾਲਾਂ ਦੀ, ਉਹ ਵੀ ਦਾਅ ਦੇ ਉੱਤੇ ਲੱਗੀ ਹੋਈ ਹੈ। ਸੋ ਜਾਣਦੇ ਹਾਂ ਲੋਕਾਂ ਤੋਂ ਕਿ ਕੀ ਹਾਲ ਹੈ ਲੁਧਿਆਣਾ ਸ਼ਹਿਰ ਦਾ।
ਲੁਧਿਆਣੇ ਦੀ ਹਵਾ ਇਸ ਵਾਰੀ ਪੂਰੀ ਰਾਜਾ ਵੜਿੰਗ ਜੀ ਦੇ ਹੱਕ 'ਚ ਚੱਲ ਰਹੀ ਹੈ।
ਹੂੰ
ਉਹ ਸੌ ਨਹੀਂ ਦੋ ਸੌ ਪਰਸੈਂਟ ਲੁਧਿਆਣੇ ਦੀ ਸੀਟ ਜਿੱਤ ਚੁੱਕੇ ਨੇ।
ਹੂੰ ਆਖਰ ਉਹਨਾਂ ਨੂੰ ਲੋਕ ਕਿਉਂ ਚਾਹ ਰਹੇ ਨੇ, ਕਾਰਨ ਕੀ ਹੈ, ਕਿਹੜੀ ਉਹਨਾਂ ਦੇ ਵਿੱਚ ਇਹਦੀ ਕਿਹੜੀ ਗਿੱਦੜ ਸਿੰਘੀ ਹੈ ਉਹਨਾਂ ਦੇ ਕੋਲ?
ਭਾਜੀ, ਛੋਟੀ ਉਮਰ ਦੇ ਵਿੱਚ ਤਿੰਨ ਵਾਰੀ ਐਮ ਐਲ ਏ ਬਣਨਾ ਔਰ ਜਿੱਥੇ ਬਾਦਲਾਂ ਦਾ ਗੜ੍ਹ ਹੋਵੇ, ਉਹ ਗੜ੍ਹ ਹਿਲਾ ਕੇ ਤਿੰਨ ਵਾਰੀ ਕੰਟੀਨਿਊਸਲੀ ਜਿੱਤਣਾ, ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਤਾਕਤ ਹੋਏਗੀ ਉਸ ਬੰਦੇ ਦੇ ਹੱਥ। ਲੋਕਾਂ ਨੇ ਦੇਖਿਆ ਹੋਊਗਾ ਉਹਦੇ ਵਿੱਚ ਕੁਝ। ਇਸ ਕਰਕੇ ਸਾਡੇ ਲੁਧਿਆਣੇ ਦੇ ਲੋਕ ਵੀ ਹੁਣ ਬਦਲਾਅ ਚਾਹੁੰਦੇ ਨੇ ਤੇ ਹੁਣ ਉਹ ਰਾਜਾ ਵੜਿੰਗ ਹੀ ਜਿੱਤੂਗਾ ਇੱਥੋਂ।
ਲੋਕਾਂ ਨੇ ਬਦਲਾਅ ਪਹਿਲਾਂ ਵੀ ਵੇਖ ਲਿਆ ਲੁਧਿਆਣੇ 'ਚ, ਕੀ ਉਹ ਬਦਲਾਅ ਦੇ ਨਾਲ ਚੰਗਾ ਨਹੀਂ ਬਣੇ, ਲੋਕਾਂ ਦੇ ਵਿੱਚ ਹੈ ਨਹੀਂ ਕੋਈ ਪਰਸੈਪਸ਼ਨ?
ਉਹਦਾ ਬਾਰੇ ਰਿਜ਼ਲਟ ਤਾਂ ਤੁਹਾਨੂੰ ਚਾਰ ਤਰੀਕ ਨੂੰ ਪਤਾ ਲੱਗ ਹੀ ਜਾਣਾ ਸਾਰਾ ਕੁਝ।
ਵੈਸੇ ਅੰਦਾਜ਼ਾ ਕੀ ਕਹਿੰਦਾ, ਰਵਨੀਤ ਬਿੱਟੂ ਦੇ ਨਾਲ ਮੁਕਾਬਲਾ ਵੜਿੰਗ ਦਾ ਕਿਹਦੇ ਨਾਲ?
ਮੁਕਾਬਲਾ ਕਿਸੇ ਨਾਲ ਨਹੀਂ, Raja Warring single and single one man ਪਹਿਲੇ ਨੰਬਰ ਤੇ ਜਿੱਤੂਗਾ।
ਕਾਰਨ ਕੀ ਹੈ, ਕਿਹੜੇ ਕਾਰਨ ਹੈ, ਅਜਿਹਾ ਕਾਰਨ ਕੀ ਹੈ ਕਿ ਉਹਨਾਂ ਨੂੰ ਹੀ ਚੁਣਿਆ ਜਾ ਰਿਹਾ?
ਲੋਕਾਂ ਵਿੱਚ ਜ਼ਿਆਦਾ ਪਿਆਰ ਹੈ ਰਾਜਾ ਜੀ ਦਾ। ਰਾਜਾ ਜੀ, ਇਹ ਸਾਰਿਆਂ ਨੇ ਰੋਲਾ ਪਾਇਆ ਵੀ ਰਾਜਾ ਜੀ ਬਾਹਰੋਂ ਆਏ ਨੇ, ਰਾਜਾ ਜੀ ਰਾਜਾ ਜੀ ਕਿਤੇ ਕੈਨੇਡਾ ਤੋਂ ਨਾ ਆਏ ਨੇ। ਰਾਜਾ ਜੀ ਤਾਂ ਹੈ ਤਾਂ ਪੰਜਾਬ ਦੇ ਪ੍ਰਧਾਨ ਨੇ ਉਹ, ਤਾਂ ਪੰਜਾਬ ਦੇ ਉਹਨਾਂ ਨੂੰ ਰਾਹੁਲ ਗਾਂਧੀ ਜੀ ਨੇ ਲੁਧਿਆਣਾ ਭੇਜਿਆ ਵੀ ਜਾ ਕੇ ਇਲੈਕਸ਼ਨ ਲੜੋ। ਇਸ ਕਰਕੇ ਉਹ ਆਪਣੇ ਲੋਕਾਂ ਦੇ ਵਿੱਚ ਪਿਆਰ ਦੇ ਖਾਤਰ ਲੁਧਿਆਣੇ ਆਏ ਨੇ, ਤਾਂ ਲੁਧਿਆਣੇ ਵਾਲੇ ਵੀ ਉਹਨਾਂ ਨੂੰ ਆਪਣਾ ਸਿਰ ਦਾ ਤਾਜ ਸਮਝ ਕੇ ਤੇ ਪਹਿਲੇ ਨੰਬਰ ਤੇ ਲੈ ਕੇ ਆਣਗੇ।
ਦੇਖੋ ਜੀ, ਕਾਂਗਰਸ ਸਰਕਾਰ ਨੇ ਜੋ ਕੰਮ ਕੀਤੇ ਸੀ ਬਹੁਤ ਵਧੀਆ ਕੀਤੇ ਸੀ। ਅੱਜ ਦੀ ਸਰਕਾਰ ਨੇ ਕੁਛ ਨਹੀਂ ਕੰਮ ਕੀਤੇ। ਦੇਖੋ, ਬੱਚੇ ਆਪਣੇ ਇੰਡੀਆ 'ਚੋਂ ਸਾਰੇ ਬਾਹਰਲੇ ਦੇਸ਼ ਵਿੱਚ ਜਾ ਰਹੇ ਨੇ, ਕਿਉਂ ਜਾ ਰਹੇ ਨੇ? ਜੇ ਇਹ ਬੱਚਿਆਂ ਨੂੰ ਇੱਧਰ ਨੌਕਰੀਆਂ ਮਿਲਣ, ਉਹ ਕਿਉਂ ਜਾਣ ਬਾਹਰ? ਦੇਖੋ, ਸਾਨੂੰ ਤਾਂ ਕਾਂਗਰਸ ਸਰਕਾਰ 'ਤੇ ਪੂਰਾ ਭਰੋਸਾ ਵਾ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ ਵੀ, ਅੱਗੇ ਮਿਲੀਆਂ ਵੀ ਨੇ।
ਅੱਛਾ, ਰਾਜਾ ਵੜਿੰਗ ਦੇ ਉੱਤੇ ਕਿੰਨਾ ਕੁ ਭਰੋਸਾ ਕਰ ਰਹੇ ਹੋ?
ਰਾਜਾ ਵੜਿੰਗ 'ਤੇ ਸਾਨੂੰ ਪੂਰਾ ਭਰੋਸਾ ਵਾ। ਉਹ ਗਿੱਦੜਬਾਹੇ ਵਿੱਚ ਤਿੰਨ ਤਿੰਨ ਵਾਰੀ ਐਮ ਐਲ ਏ ਬਣੇ ਨੇ ਅਤੇ ਸਾਡੇ ਲਈ ਬਹੁਤ ਵਧੀਆ, ਲੁਧਿਆਣਾ ਜ਼ਿਲ੍ਹੇ ਲਈ ਬਹੁਤ ਵਧੀਆ ਵਰਕਰ ਨੇ ਅਤੇ ਸਭ ਦੇ ਕੰਮ ਹੋਣਗੇ।
ਅੱਛਾ, ਤੁਹਾਨੂੰ ਕੀ ਲੱਗਦਾ, ਉਹ ਤਾਂ ਉਹਨਾਂ ਨੂੰ ਤਾਂ ਬਾਹਰਲਾ ਕਹਿ ਕੇ ਪ੍ਰਚਾਰਿਆ ਜਾ ਰਿਹਾ ਕਿ ਬਾਹਰ ਤੋਂ ਆਏ ਨੇ?
ਨਹੀਂ ਜੀ, ਕੋਈ ਬਾਹਰਲੇ ਨਹੀਂ, ਉਹ ਇੱਥੇ ਦੇ ਹੀ ਨੇ। ਜੋ ਉਹਨਾਂ ਨੇ ਕੰਮ ਵਧੀਆ ਕੀਤੇ ਤਾਂ ਉਹਨਾਂ ਨੂੰ ਇੱਥੇ ਦੀ ਟਿਕਟ ਮਿਲੀ।
ਅੱਛਾ, ਗਿੱਦੜਬਾਹੇ ਬਾਰੇ ਕੌਣ ਤੁਹਾਨੂੰ ਦੱਸਦਾ ਕਿ ਉਹਨਾਂ ਨੇ ਗਿੱਦੜਬਾਹੇ ਦੇ ਵਿੱਚ ਕੰਮ ਕੀਤੇ ਆ?
ਅਸੀਂ ਜੀ ਗਿੱਦੜਬਾਹੇ ਸਾਡੀ ਭੈਣ ਆ, ਅਸੀਂ ਉਹਨਾਂ ਦੇ ਨਾਲ ਗਏ ਰਹੇ ਵੀ ਹਾਂ ਐਮ ਐਲ ਏ ਦੀ ਵੋਟਾਂ 'ਚ ਅਤੇ ਅਤੇ ਹੁਣ ਵੀ ਉਹਨਾਂ ਦੇ ਨਾਲ ਖੜ੍ਹੇ ਹਾਂ, ਇੱਥੇ ਵੀ ਲੁਧਿਆਣੇ ਖੜ੍ਹੇ ਹਾਂ ਜੀ।
ਤੇ ਮੈਂ ਸਭ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਰਾਜਾ ਵੜਿੰਗ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ, ਕਿਉਂਕਿ ਲੋਕ ਕਹਿੰਦੇ ਨੇ ਵੀ ਰਾਜਾ ਵੜਿੰਗ ਬਾਹਰੋਂ ਆ, ਸਾਨੂੰ ਤਾਂ ਕਦੇ ਬਾਹਰੋਂ ਲੱਗਿਆ ਨਹੀਂ ਗਿਆ, ਤਾਂ ਹਮੇਸ਼ਾ ਹੀ ਲੋ- ਲੋਕਾਂ ਦੀਆਂ ਲੜਾਈਆਂ ਲੜਦਾ। ਇਹਨੂੰ ਤਾਂ ਜੇ ਅੱਧੀ ਰਾਤੋਂ ਵੀ ਆਪਾਂ ਬਾਜ਼ ਮਾਰੀਏ, ਫੋਨ ਕਰੀਏ ਤੇ ਨਾਲ ਦੇ ਨਾਲ ਫੋਨ ਚੱਕਦਾ ਤੇ ਸਾਡੇ ਕੋਲ ਪਹੁੰਚਦਾ।
ਸਾਡਾ ਘਰ ਰਾਜੇ ਵੜਿੰਗ ਦਾ ਘਰ, ਪਿੰਡ ਬੱਦੋਵਾਲ ਰਾਜੇ ਵੜਿੰਗ ਦਾ ਪਿੰਡ।
ਰਾਜਾ ਵੜਿੰਗ ਜੀ ਸਾਡੇ ਗੁੱਡ ਬੰਦੀ ਪਾਰਟੀ, ਬਹੁਤ ਵਧੀਆ ਪਾਰਟੀ ਸਾਡੀ। ਜਿਹੜੇ ਬਿੱਟੂ ਜੀ ਹੈ ਸਾਡੇ ਗਲਤ ਸਾਡੇ ਖਿਲਾਫ ਚੱਲ ਪਏ ਨੇ। ਦੋ ਸੌ ਸਾਲ ਪੁਰਾਣੀ ਸਾਡੀ ਪਾਰਟੀ ਛੱਡਤੀ ਬਿੱਟੂ ਭਾਜੀ ਨੇ। ਜਿਹੜੀ ਸਾਡੀ ਕਾਂਗਰਸ ਸਰਕਾਰ ਸਭ ਤੋਂ ਵੱਧ ਵੋਟ ਲੈ ਕੇ ਜਾਏਗੀ ਅਤੇ ਬੀ ਜੇ ਪੀ ਸਭ ਤੋਂ ਪਿੱਛੇ ਜਾਏਗੀ।
ਲੁਧਿਆਣੇ ਦੇ ਵਿੱਚ ਪਿਛਲੇ ਦਸ ਸਾਲ ਕਾਂਗਰਸ ਜਿੱਤੀ ਹੈ ਤੇ ਇਸ ਵਾਰ ਬਿੱਟੂ ਤੇ ਵੜਿੰਗ ਦਾ ਮੁਕਾਬਲਾ ਦੱਸਿਆ ਜਾ ਰਿਹਾ ਹੈ ਤੇ ਹਵਾ ਕਿਸ ਦੀ ਜ਼ਿਆਦਾ ਹੈ?
ਵੜਿੰਗ ਵੜਿੰਗ ਸ਼੍ਰੀ ਵੜਿੰਗ ਸਾਹਿਬ ਦੀ ਪੂਰੀ ਹਵਾ ਅਤੇ ਸੀਟ ਵੜਿੰਗ ਭਾਜੀ ਨੇ ਲੈ ਕੇ ਜਾਣੀ ਆ।
ਕਿੰਨੀ ਵੋਟਾਂ ਦੇ ਮਾਰਜਨ ਨਾਲ ਜਿੱਤ ਰਹੇ ਹੋ?
ਮੈਂ ਕਹਿੰਦਾ ਦਸ ਲੱਖ ਵੋਟ ਨਾਲ ਜਿੱਤਣਗੇ।
ਲੁਧਿਆਣੇ ਵਿੱਚ ਹਵਾ ਵੀਰ ਜੀ ਪ੍ਰੋਪਰ ਕਾਂਗਰਸ ਪਾਰਟੀ ਦੀ ਹਵਾ ਚੱਲ ਰਹੀ ਹੈ ਔਰ ਵੜਿੰਗ ਸਾਹਿਬ ਪੰਜਾਬ ਕਾਂਗਰਸ ਦੇ ਪ੍ਰਧਾਨ ਹੋਣ ਦੇ ਨਾਂ ਦੇ ਨਾਂ 'ਤੇ ਬਹੁਤ ਚੰਗੇ ਇਨਸਾਨ ਨੇ ਔਰ ਮਿਲਵਰਤਨ ਲੋਕਾਂ ਨਾਲ ਇਹਨਾਂ ਦਾ ਬਹੁਤ ਚੰਗਾ ਹੈ। ਭੈਣ ਜੀ, ਬੱਚੇ, ਸਾਰਾ ਪਰਿਵਾਰ ਲੁਧਿਆਣੇ ਦੇ ਵਿੱਚ ਹੈ ਔਰ ਇਹ ਜਿੱਥੇ ਵੀ ਲੜੇ ਇਲੈਕਸ਼ਨ, ਉਹ ਹਲਕੇ ਨੂੰ ਇਹਨਾਂ ਨੇ ਆਪਦਾ ਬਣਾ ਕੇ ਚੱਲੇ ਆ। ਬਠਿੰਡੇ ਦੇ ਵਿੱਚ ਵੀ ਲੜੇ ਇਲੈਕਸ਼ਨ, ਗਿੱਦੜਬਾਹਾ ਤਾਂ ਇਹਨਾਂ ਦਾ ਆਪਦਾ ਘਰ ਹੈ। ਤਾਂ ਇਹਨਾਂ ਦੀ ਇੱਕੋ ਥੀਮ ਹੈ, ਪੰਜਾਬ ਨੂੰ, ਲੁਧਿਆਣੇ ਨੂੰ ਤਰੱਕੀ ਦੀ ਰਾਹ 'ਤੇ ਮੁੜ ਲੈ ਕੇ ਆਜੇ। ਕਿਉਂ ਜੋ ਮੋਦੀ ਸਰਕਾਰ ਦੇ ਪਿਛਲੇ ਦਸ ਸਾਲ ਰਹੇ ਹੈ, ਵਪਾਰੀ ਵਰਗ ਜਿਹੜਾ ਮੱਧਮ ਵਪਾਰੀ ਸੀਗਾ, ਉਹਨੂੰ ਬਿਲਕੁਲ ਇਹਨਾਂ ਨੇ ਰਗੜ ਕੇ ਰੱਖਤਾ। ਇਹ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਕਦੇ ਕੀੜੀ ਨਹੀਂ ਦੀਂਹਦੀ ਹੁੰਦੀ ਸੀਗੀ ਵੀ ਮੰਨ ਕੇ ਚੱਲ ਇੰਨਾ ਰਸ਼ ਹੁੰਦਾ ਸੀ, ਅੱਜ ਖਾਲੀ ਪਏ ਆ ਬਾਜ਼ਾਰ ਬਾਈ ਜੀ। ਇੰਡਸਟਰੀ ਦਾ ਮੰਦਾ ਹਾਲ ਹੈ, ਹੌਜਰੀ ਦਾ ਕੰਮ ਹੈ ਲੁਧਿਆਣੇ ਦਾ, ਸਭ ਠੱਪ ਹੋ ਗਿਆ ਮੋਦੀ ਦੇ ਆਉਣ ਨਾਲ। ਤਾਂ ਸਾਰੇ ਵੀਰਾਂ ਦੀ ਆਵਾਜ਼ ਆ, ਪ੍ਰੋਪਰ ਲੁਧਿਆਣੇ ਦੀ ਆਵਾਜ਼ ਆ ਵੀ ਰਾਜਾ ਵੜਿੰਗ ਬਹੁਤ ਵੱਡੀ ਲੀਡ ਨਾਲ ਜਿੱਤ ਰਿਹਾ ਜੀ।
ਅ, ਰਾਜਾ ਵੜਿੰਗ ਸਾਹਿਬ ਨੂੰ ਸਾਰੇ ਕਹਿ ਰਹੇ ਕਿ ਉਹ ਬਾਹਰਲੇ ਨੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ। ਰਾਜਾ ਵੜਿੰਗ ਸਾਹਿਬ ਨੇ ਕੰਮ ਵਧੀਆ ਕੀਤੇ ਹੈ, ਕਿਉਂਕਿ ਤਿੰਨ ਸਰਕਾਰਾਂ ਆ ਚੁੱਕੀਆਂ, ਜਿਵੇਂ ਕਿ ਭਾਜਪਾ ਹੋ ਗਈ, ਅਕਾਲੀ ਦਲ ਹੋ ਗਈ, ਝਾੜੂ ਹੋ ਗਏ। ਝਾੜੂ ਦੇ ਦੋ ਸਾਲ ਹੋ ਗਏ, ਦੇਖੋ ਜੀ, ਹਜੇ ਤੱਕ ਉਹਨਾਂ ਨੇ ਕੋਈ ਵਰਕ ਨਹੀਂ ਕੀਤਾ ਹੈਗਾ। ਤੇ ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਸਾਡੇ ਰਾਜਾ ਵੜਿੰਗ ਸਾਹਿਬ ਨੇ ਵੀ ਐਮ ਐਲ ਏ ਤਿੰਨ ਵਾਰੀ ਜਿੱਤ ਚੁੱਕੇ ਨੇ, ਔਰ ਜਦੋਂ ਝਾੜੂ ਦੇ ਐਮ ਐਲ ਏ ਬਣੇ ਉਸ ਟਾਈਮ ਤੇ ਸਾਡੇ ਰਾਜਾ ਵੜਿੰਗ ਨੇ ਫਿਰ ਵੀ ਚੜ੍ਹਾਈ ਕੀਤੀ ਹੈ। ਤੇ ਜਦੋਂ ਉਹ ਉੱਥੇ ਵਰਕ ਕਰ ਸਕਦੇ ਤਾਂ ਓਬਵੀਅਸਲੀ ਉਹ ਲੁਧਿਆਣਾ 'ਚ ਵੀ ਵਰਕ ਕਰਨਗੇ। ਇਹੀ ਉਮੀਦ ਲੈ ਕੇ ਸਾਰੇ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਤੇ ਰਾਜਾ ਵੜਿੰਗ ਨੂੰ ਜਿਤਾਉਣਾ ਚਾਹੁੰਦੇ ਹੈ।
ਲੁਧਿਆਣੇ ਦੀ ਹਵਾ ਕੀ ਕਹਿ ਰਹੀ ਹੈ?
ਲੁਧਿਆਣੇ ਦੀ ਹਵਾ ਇਸ ਟਾਈਮ ਕਾਂਗਰਸ ਪਾਰਟੀ ਨੂੰ ਜਿਤਾਉਣ ਦੀ ਕਰਦੀ ਹੈ।
ਅੱਛਾ, ਤੁਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਰਹਿੰਦੇ ਹੋ, ਭਾਜਪਾ ਦੀ ਕਹਿੰਦੇ ਹਵਾ ਬਹੁਤ ਹੈ ਤੇ ਸਿੱਧੀ ਜੀ ਗੱਲ ਹੈ ਕਿ ਭਾਜਪਾ ਦਾ ਜਿਹੜਾ ਕਾਡਰ ਹੈ, ਵੋਟ ਕਾਡਰ ਵੱਡਾ ਹੈ, ਕਿਉਂਕਿ ਰਵਨੀਤ ਬਿੱਟੂ ਵੀ ਉੱਧਰ ਚਲੇ ਗਏ।
ਅ, ਸਰ, ਐਵੇਂ ਤਾਂ ਹਵਾ ਤਾਂ ਬਹੁਤ ਚੱਲਦੀ ਹੈ, ਜਦੋਂ ਹਨੇਰੀ ਆਉਂਦੀ ਹੈ ਤਾਂ ਸਾਰਾ ਕੁਝ ਉੱਡਦਾ, ਪਰ ਜਦੋਂ ਭਾਰੀਆਂ ਚੀਜ਼ਾਂ ਹੁੰਦੀਆਂ ਉਹ ਥੱਲੇ ਹੀ ਰਹਿ ਜਾਂਦੀਆਂ, ਲਿਫਾਫੇ ਉੱਤੇ ਹੀ ਉੱਡਦੇ ਰਹਿੰਦੇ।
ਰਾਜਾ ਵੜਿੰਗ ਕਹਿੰਦੇ ਨੇ ਜੀ ਵਧੀਆ ਕੰਮ ਕਰ ਰਹੇ ਨੇ, ਤਾਂ ਕਰਕੇ ਅਸੀਂ ਰਾਜਾ ਵੜਿੰਗ ਨੂੰ ਚੁਣਾਂਗੇ।
ਹੂੰ ਹੂੰ ਵੈਸੇ ਲੁਧਿਆਣੇ ਦੀ ਹਵਾ ਕੀ ਕਹਿ ਰਹੀ ਹੈ?
ਸਾਰੇ ਆਈਂ ਲੱਗਦਾ ਜੀ ਕਾਂਗਰਸ ਹੀ ਜਿੱਤੂਗੀ।
ਹੂੰ ਹੁਣ ਬਿੱਟੂ ਨੂੰ ਸਵਾਲ ਹੋ ਰਹੇ ਆ ਕਿ ਲੱਗਦਾ ਕਿ ਬਿੱਟੂ ਜਿਹੜੇ ਸਵਾਲਾਂ ਤੋਂ ਹੀ ਭੱਜ ਰਿਹਾ ਤਾਂ ਹੀ ਉਹ ਪਾਰਟੀ ਬਦਲ ਗਿਆ ਜਾਂ ਕੰਮ ਨਹੀਂ ਕੀਤੇ? ਬਿੱਟੂ ਨੇ ਵੈਸੇ ਕੰਮ ਕੀਤੇ ਸੀ?
ਹਾਂਜੀ, ਕੰਮ ਨਹੀਂ ਨਹੀਂ ਕੰਮ ਨਹੀਂ ਕੋਈ ਕਰਿਆ ਇਹਨੇ।
ਹੂੰ ਉਮੀਦ ਹੈ ਰਾਜਾ ਵੜਿੰਗ ਕੰਮ ਕਰੂਗਾ?
ਹਾਂਜੀ, ਉਮੀਦ ਆ ਸਾਨੂੰ।
ਕਿਵੇਂ ਗਿੱਦੜਬਾਹੇ ਦੇ ਵਿੱਚ ਕਿਵੇਂ ਵੇਖਦੇ ਹੋ?
ਹਾਂਜੀ, ਉਧਰ ਸੁਣਿਆ ਅਸੀਂ ਕੰਮ ਵਧੀਆ ਕਰਿਆ ਇਹਨਾਂ ਨੇ ਤਾਂ ਕਰ।
ਤੁਹਾਨੂੰ ਕਿਹਨੇ ਦੱਸਿਆ ਕਿ ਗਿੱਦੜਬਾਹੇ ਦੇ ਵਿੱਚ ਕੰਮ ਕੀਤੇ ਹੈ ਰਾਜਾ ਵੜਿੰਗ ਨੇ?
ਹੈਗੇ ਨੇ ਜੀ ਸਾਡੇ ਉਧਰ ਸਿਸਟਰ ਨੇ ਸਾਡੇ ਬਰਨਾਲੇ ਤੋਂ।
ਹਾਂਜੀ, ਯੂਥ ਕਾਂਗਰਸ ਕਾਂਗਰਸ 'ਚ ਰਾਜਾ ਵੜਿੰਗ ਸਭ ਤੋਂ ਅੱਗੇ ਜਾ ਰਿਹਾ ਜੀ ਇਸ ਟਾਈਮ 'ਤੇ, ਠੀਕ ਹੈ। ਰਾਜਾ ਵੜਿੰਗ ਦੀ ਹਵਾ ਬਹੁਤ ਜ਼ਿਆਦਾ ਹੈ, ਜਿੱਤਣਾ ਵੀ ਬਹੁਤ ਜ਼ਰੂਰੀ ਹੈ ਰਾਜਾ ਵੜਿੰਗ ਦਾ। ਕਾਂਗਰਸ ਮਜ਼ਬੂਤ ਹੁੰਦੀ ਹੈ ਇਹਦੇ ਨਾਲ, ਪ੍ਰਧਾਨ ਨੇ ਕਾਂਗਰਸ ਦੇ, ਠੀਕ ਹੈ ਜੀ। ਇਹਦੇ ਕਰਕੇ ਕਾਂਗਰਸ ਹੋਰ ਮਜ਼ਬੂਤ ਹੋਊਗੀ ਰਾਜਾ ਵੜਿੰਗ ਦੇ ਜਿੱਤਣ ਨਾਲ।
ਲੁਧਿਆਣਾ ਸ਼ਹਿਰ ਦੇ ਵਿੱਚ ਰਾਜਾ ਵੜਿੰਗ ਦੀ ਕਿੰਨੀ ਕੁ ਹਵਾ ਹੈ?
ਬਹੁਤ ਜ਼ਿਆਦਾ ਜੀ। ਰਾਜਾ ਵੜਿੰਗ ਜਿੱਤੇਗਾ, ਘੱਟ ਤੋਂ ਘੱਟ ਦਸ ਲੱਖ ਦੇ ਮਾਰਜਨ ਨਾਲ ਜਿੱਤੇਗਾ।
ਪਿੰਡਾਂ ਦੇ ਵਿੱਚ ਕਿਵੇਂ ਦਾ ਮਾਹੌਲ ਹੈ?
ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਹਰ ਬੰਦਾ ਸਾਡੇ ਨਾਲ ਹੈ, ਯੂਥ ਕਾਂਗਰਸ ਦੇ ਨਾਲ ਹੈ। ਬਾਕੀ ਬਾਈ ਜੀ ਦੀ ਬੱਕਰੀ ਛਾਪ ਹੋਣ ਦੇ ਕਰਕੇ ਨਾ, ਰਾਜਾ ਵੜਿੰਗ ਜੀ ਪ੍ਰਧਾਨ ਹੋਣ ਕਰਕੇ ਸਾਰੇ ਬੰਦੇ ਰਾਜਾ ਵੜਿੰਗ ਜੀ ਨੂੰ ਚਾਹੁੰਦੇ ਆ। ਨਵਾਂ ਚਿਹਰਾ ਹੈ, ਠੀਕ ਹੈ ਜੀ, ਨੌਜਵਾਨ ਯੰਗ ਹੈਗੇ ਨੇ, ਇਸ ਕਰਕੇ ਹਰ ਬੰਦਾ ਬਾਈ ਜੀ ਦੇ ਨਾਲ ਹੈ।
ਲੁਧਿਆਣੇ ਦੀ ਹਵਾ ਤਾਂ ਜੀ ਦੇਖੋ ਰਾਜਾ ਵੜਿੰਗ ਜੀ ਦਾ ਹੀ ਨਾਂ ਲੈ ਰਹੀ ਹੈ ਤੇ ਬਹੁਤ ਹੀ ਜ਼ਿਆਦਾ ਮਾਰਜਨ ਨਾਲ ਜਿੱਤਣਗੇ। ਲੁਧਿਆਣੇ ਦੀ ਜਨਤਾ ਬਹੁਤ ਹੀ ਜ਼ਿਆਦਾ ਸਾਥ ਦੇ ਰਹੀ ਹੈ ਵੜਿੰਗ ਸਾਹਿਬ ਦੇ ਆਉਣ ਤੇ, ਖੁਸ਼ ਹੈ। ਲੁਧਿਆਣੇ ਦੇ ਵਿੱਚ ਜਨਤਾ ਦੇ ਵਿੱਚ ਪੂਰਾ ਉਤਸ਼ਾਹ ਹੈ, ਵੜਿੰਗ ਸਾਹਿਬ ਦੇ ਨਾਲ ਹੈ ਸਭ ਲੁਧਿਆਣਾ।
ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਵੜਿੰਗ ਸਾਹਿਬ ਬਾਹਰ ਤੋਂ ਆ ਕੇ ਲੜ ਰਹੇ ਨੇ।
ਨਹੀਂ ਜੀ, ਦੇਖੋ ਵੜਿੰਗ ਸਾਹਿਬ ਵਰਗਾ ਲੀਡਰ ਪੰਜਾਬ ਦੇ ਵਿੱਚ ਬਹੁਤ ਹੀ ਮੁਸ਼ਕਲ ਨਾਲ ਮਿਲਦਾ। ਮੈਂ ਤਾਂ ਸਗੋਂ ਲੁਧਿਆਣੇ ਦਾ ਇਹ ਸੁਭਾਗਿਆ ਮੰਨਾਂਗਾ ਕਿ ਉਹਨਾਂ ਨੂੰ ਵੜਿੰਗ ਸਾਹਿਬ ਵਰਗਾ ਲੀਡਰ ਮਿਲਿਆ। ਇਸ ਗੱਲ ਦੀ ਸਗੋਂ ਲੁਧਿਆਣਾ ਵਾਸੀਆਂ ਨੂੰ ਖੁਸ਼ੀ ਵੀ ਹੈ। ਲੋਕਲ ਬੰਦਿਆਂ ਤੋਂ ਪਤਾ ਲੱਗਦਾ ਹੈ ਕਿ ਲੁਧਿਆਣੇ ਵਾਲੇ ਖੁਸ਼ ਨੇ ਵੜਿੰਗ ਸਾਹਿਬ ਤੋਂ, ਇੱਕ ਵੱਡਾ ਚਿਹਰਾ ਲੁਧਿਆਣੇ ਦੀ ਸੀਟ ਤੋਂ ਲੜ ਰਿਹਾ।
ਮੈਂ ਰਾਜਾ ਵੜਿੰਗ ਨੂੰ ਲੁਧਿਆਣੇ ਦੇ ਵਿੱਚ ਸੰਤਾਲੀ ਸਾਲ ਤੋਂ ਕਾਂਗਰਸ ਦੇ ਨਾਲ ਜੁੜਿਆ ਹੋਇਆ। ਉੱਨੀ ਸੌ ਸਤੱਤਰ ਤੋਂ ਲੈ ਕੇ ਅੱਜ ਤੱਕ ਮੈਂ ਕਾਂਗਰਸ ਨਾਲ ਜੁੜਿਆ, ਪਰ ਮੈਂ ਇਹ ਦੇਖਿਆ ਕਿ ਅੱਜ ਤੱਕ ਕਈ ਲੀਡਰ ਆਏ ਔਰ ਆਏ ਔਰ ਡਰਾਮੇ ਕਰਕੇ ਚਲੇ ਗਏ, ਕਿਸੇ ਨੇ ਵੀ ਲੁਧਿਆਣੇ ਲਈ ਕੁਝ ਨਹੀਂ ਕੀਤਾ। ਔਰ ਸਾਨੂੰ ਪੂਰੀ ਉਮੀਦ ਹੈ ਕਿ ਰਾਜਾ ਵੜਿੰਗ ਔਰ ਉਹਨਾਂ ਦੀ ਵਾਈਫ ਬਹੁਤ ਐਜੂਕੇਟਿਡ ਔਰ ਪੜ੍ਹੀ ਲਿਖੀ ਇੱਕ ਫੈਮਿਲੀ ਵਿੱਚੋਂ ਹੈਗੀ ਹੈ, ਔਰ ਸਾਨੂੰ ਪਤਾ ਕਿ ਜੋ ਸਪੋਰਟ ਰਾਜਾ ਵੜਿੰਗ ਜੀ ਨੂੰ ਰਾਜਾ ਵੜਿੰਗ ਦੀ ਵਾਈਫ ਦੇ ਰਹੀ ਹੈ, ਇੱਕ ਤੇ ਇੱਕ ਦੋ ਗਿਆਰਾਂ ਕਰਕੇ ਬਹੁਤ ਹੀ ਵਧੀਆ ਲੁਧਿਆਣੇ ਨੂੰ ਇਹ ਬਣਾਉਣਗੇ।
ਰਾਜਾ ਵੜਿੰਗ ਜੀ ਨੂੰ ਅਸੀਂ ਕਾਫੀ ਅਰਸੇ ਤੋਂ ਜਾਣਦੇ ਹਾਂ। ਇੱਕ ਬਹੁਤ ਹੀ ਜੁਝਾਰੂ ਤੇ ਅਣਥੱਕ ਲੀਡਰ ਆ, ਨੌਜਵਾਨ ਆ। ਮੇਰੀ ਅਪੀਲ ਵੀ ਹੈ ਵੀ ਨੌਜਵਾਨ ਪੀੜ੍ਹੀ ਇਹ ਲੀਡਰੀ ਦੇ ਵਿੱਚ ਅੱਗੇ ਆਉਣੀ ਚਾਹੀਦੀ ਹੈ। ਇਹਨਾਂ ਨੇ ਦ- ਤਿੰਨ ਵਾਰੀ ਐਮ ਐਲ ਏ ਸੀਟ ਜਿੱਤੀ ਹੈ। ਪਹਿਲੀ ਐਮ ਐਲ ਏ ਸੀਟ ਇਹਨਾਂ ਮਨਪ੍ਰੀਤ ਬਾਦਲ ਨੂੰ ਹਰਾਇਆ, ਜਿਹੜਾ ਅਕਾਲੀਆਂ ਦਾ ਬਹੁਤ ਵੱਡਾ ਚਿਹਰਾ ਸੀ। ਹੁਣ ਲੁਧਿਆਣੇ ਦੇ ਵਿੱਚ ਇਹ ਲੜ ਰਹੇ ਆ। ਲੁਧਿਆਣੇ ਵਿੱਚ ਕੱਲ੍ਹ ਅਸੀਂ ਸਰਵੇ ਤੋਂ ਪਤਾ ਲੱਗਿਆ ਵੀ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਖੁਸ਼ ਆ। ਉਹ ਟੁੱਟੇ ਹੋਏ ਆ ਕਿਤੇ ਨਾ ਕਿਤੇ ਬਿੱਟੂ ਤੋਂ, ਪਰ ਉਹ ਇਹਨਾਂ ਦੀ ਲਹਿਰ ਦੇ ਵਿੱਚ ਸ਼ਾਮਲ ਆ। ਅਸੀਂ ਅੰਦਰ ਖਾਤੇ ਪਤਾ ਕੀਤਾ, ਜਦੋਂ ਇਸ ਚੀਜ਼ ਦਾ ਸਾਨੂੰ ਪਤਾ ਲੱਗਿਆ, ਉਹ ਕਹਿੰਦੇ ਵੀ ਅਸੀਂ ਵੋਟ ਵੀ ਇਹਨੂੰ ਪਾਵਾਂਗੇ, ਪਾਵਾਂਗੇ ਚੁੱਪ ਚਪੀਤੇ। ਕੋਈ ਡਰ ਵੀ ਹੁੰਦਾ, ਕੋਈ ਮਾਹੌਲ ਵੀ ਹੁੰਦਾ, ਪਰ ਰਾਜੇ ਦੀ ਬਹੁਤ ਵਧੀਆ ਗੱਲਬਾਤ ਹੈ ਇੱਥੇ ਲੁਧਿਆਣੇ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
इंशाअल्लाह अल्लाह ने चाहा तो पंजा आएगा।
और बताइए।
ਪੰਜੇ ਨੂੰ ਕਿਉਂ ਚੁਣਿਆ ਜਾ ਰਿਹਾ, ਅ, ਕਮਲ ਨੂੰ ਕਿਉਂ ਨਹੀਂ, ਜਾਂ ਫਿਰ ਚ- ਆਮ ਆਦਮੀ ਪਾਰਟੀ ਦਾ ਸਾਈਨ ਝਾੜੂ ਹੈ, ਤੱਕੜੀ ਹੈ?
देखो, मेरी ਮੇਰੀ ਗੱਲ ਮੇਰੀ ਗੱਲ ਸੁਣੋ, ਗੱਲ ये है कि पाजी सबको मौका मिलना चाहिए। दस साल भी फूल आ गया, अब दस साल इन्हों मौका भी तो मिलना चाहिए। है गल सही नहीं? बल मेरी गल दसो, पक्की बात। अब इनको दो, अगर ये नहीं चल चले फिर कमल को देंगे, लेकिन इस साल इस बार पंजा जीतेगा इंशाअल्लाह। और बताइए।
ਲੁਧਿਆਣੇ ਦੇ ਵਿੱਚ ਕਿਹਦੀ ਹਵਾ ਪੂਰੀ, ਵੜਿੰਗ ਦੀ ਹਵਾ ਪੂਰੀ ਹੈ?
पूरी पूरी पंजा।
ਰਵਨੀਤ ਬਿੱਟੂ ਦੀ ਹਵਾ ਕੀ ਕਹਿ ਰਹੀ ਹੈ?
ठीक है, सबकी हवा ठीक है, लेकिन पंजे की हवा ज़्यादा है इस बार। ठीक है ना सर?
ਲੋਕਾਂ ਦੇ ਦਿਲਾਂ ਦੇ ਵਿੱਚ ਹੁਣ ਰਾਜ ਕੌਣ ਕਰ ਰਿਹਾ ਅਸਲ?
राज तो इस इस बार <laughs> देखो जी, राज तो इस बार केजरीवाल कर रहा, सही बात तो ये है, दिलों से जो के कर रहा तो बस मैं तो यही चाहूंगा कि पंजा आए, केंद्र में पंजा आए, बाकी कोई कहीं भी आए बस।
ਜਦੋਂ ਦੇ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਜੀ ਆਏ ਨੇ, ਕਾਂਗਰਸ ਪਾਰਟੀ ਵੱਲੋਂ ਚੁਣਾਵ ਲੜ ਰਹੇ ਨੇ, ਲੁਧਿਆਣੇ ਦੀਆਂ ਨੌ ਵਿਧਾਨ ਸਭਾ ਸੀਟਾਂ, ਜਿਹਦੇ ਵਿੱਚ ਜ਼ਿਆਦਾਤਰ ਛੇ ਸੀਟਾਂ ਸ਼ਹਿਰੀ ਵਿੱਚ ਹੈ। ਸ਼ਹਿਰੀ ਤੇ ਦਿਹਾਤ ਦੀਆਂ ਮੁੱਲਾਂਪੁਰ, ਜਗਰਾਵਾਂ, ਗਿੱਲ ਤੇ ਸ਼ਹਿਰ ਦੀ ਉੱਤਰ, ਪੂਰਬ, ਪੱਛਮ ਸਾਰੇ ਪਿੱਛੇ ਰਾਜਾ ਰਾਜਾ ਹੋ ਰਹੀ ਹੈ। ਲੁਧਿਆਣੇ ਦੇ ਵਿੱਚ ਰਾਜਾ ਜੀ ਦੋ ਤਰੀਕ ਦੇ ਆਏ ਹੋਏ ਨੇ। ਰਾਜਾ ਦੀ ਦੀਆਂ ਸਤਾਰਾਂ ਮੀਟਿੰਗਾਂ ਤੇ ਸਤਾਰਾਂ ਉਹਨਾਂ ਦੀਆਂ ਵਾਈਫ ਦੀਆਂ, ਸਤਾਰਾਂ ਉਹਨਾਂ ਦੀਆਂ ਲੜਕੀ ਦੀਆਂ, ਪੰਜਾਹ ਮੀਟਿੰਗਾਂ ਰੋਜ਼ ਹੋ ਰਹੀਆਂ ਤੇ ਲਗਾਤਾਰ ਹਜ਼ਾਰ ਬਾਰਾਂ ਸੌ ਮੀਟਿੰਗ ਹੋ ਰਹੀ ਹੈ, ਜਿਹਦੇ ਭਰਵਾਂ ਹੁੰਗਾਰਾ ਹੈ। ਲੁਧਿਆਣੇ ਦੀ ਜਨਤਾ ਇਕਜੁੱਟ ਹੋ ਕੇ ਰਾਜਾ ਜੀ ਨੂੰ ਭਾਰੀ ਮਤਾਂ ਨਾਲ ਜਿਤਾਉਣ ਲਈ ਦਿਨ ਰਾਤ ਇੱਕ ਕਰ ਰਹੀ ਹੈ।
ਹਵਾ ਭਾਜੀ ਪੂਰੀ ਹੈ ਇਸ ਟਾਈਮ। ਜਿਹੜਾ ਬੰਦਾ ਤਿੰਨ ਵਾਰੀ ਜਿੱਤ ਗਿਆ, ਐਮਐਲਏ ਬਣ ਗਿਆ, ਤੇ ਇੱਥੇ ਬਣਾਊਗੇ ਨਹੀਂ ਕਿਉਂ? ਹੈਗਾ ਕਾ- ਉਹਦੇ 'ਚ ਕੁਝ ਤਜਰਬਾ ਹੈਗਾ, ਤਾਂ ਹੀ ਲੋਕੀ ਇੱਥੇ ਲੈ ਕੇ ਆਏ ਉਹਨਾਂ ਨੂੰ। ਦੇਖੋ, ਉਹਦੇ 'ਚ ਗੱਲਬਾਤ ਦਿਖਦੀ ਵੀ ਹੈ, ਕਿਉਂਕਿ ਬੰਦਾ ਬਹੁਤ ਘੈਂਟ ਹੈਗਾ। ਸਦਨ 'ਚ ਬੋਲੇਗਾ ਵੀ ਉੱਥੇ ਜਾ ਕੇ ਦਿੱਲੀ 'ਚ ਗੱਲਬਾਤ ਆ ਦੇਖ, ਬੰਦੇ ਬੋਲੀ ਤੇ ਪਤਾ ਲੱਗ ਜਾਂਦਾ ਹੈ ਵੀ ਦਮ ਹੈਗਾ ਇਹਦੇ 'ਚ ਬੋਲਣ ਵਾਲਾ।
ਅੱਛਾ, ਪਿੰਡਾਂ ਦੇ ਵਿੱਚ ਤੇ
ਹੁਣ ਦਸ ਸਾਲ ਹੋ ਗਏ, ਉਹ ਨਜ਼ਰ ਹੀ ਨਹੀਂ ਆਉਂਦਾ ਬੰਦਾ। ਕੱਲ ਮੈਂ ਉਹਦੀ ਇੰਟਰਵਿਊ ਸੁਣਦਾ ਪਿਆ ਸੀ, ਕੀ ਕਹਿੰਦੇ ਉਹਨਾਂ ਦੀ, ਬਿੱਟੂ ਜੀ ਦੀ, ਤੇ ਉਹ ਕਹਿੰਦੇ ਆ ਜੀ ਇੱਕ ਮਹੀਨਾ ਡੇਢ ਮਹੀਨਾ ਤੁਸੀਂ ਹੁਣ ਕਾਂਗਰਸ ਉਹਦੇ ਚ ਬੀਜੇਪੀ 'ਚ ਚਲੇ ਗਏ ਹੋ ਤੁਸੀਂ। ਹੁਣ ਸਾਨੂੰ ਕਹਿੰਦੇ ਆ ਕਿ ਜੀ ਮੈਨੂੰ ਮੋਦੀ ਜੀ ਨਾ ਬੇਅੰਤ ਸਿੰਘ ਨਜ਼ਰ ਆਉਣ ਲੱਗ ਗਏ। ਆਹ ਕਿਹੜੀ ਗੱਲ ਹੋਈ ਬਈ? ਇੱਕ ਮਹੀਨੇ ਤੈਨੂੰ ਬੇਅੰਤ ਸਿੰਘ ਨਜ਼ਰ ਆਉਣ ਲੱਗ ਗਏ ਉਹਦੇ 'ਚ। ਮੈਨੂੰ ਸਮਝ ਤੋਂ ਬਾਹਰ ਆ ਯਾਰ, ਕਿੱਦਾਂ ਦੇ ਬੰਦੇ ਹੈਗੇ ਆ, ਸਮਝ ਤੋਂ ਬਾਹਰ ਆਣਾ ਸੀ। ਇੱਕ ਇੱਕ ਮਹੀਨੇ 'ਚ ਇਹਨਾਂ ਨੂੰ ਬੇਅੰਤ ਸਿੰਘ ਨਜ਼ਰ ਆਉਣ ਲੱਗ ਗਏ। ਕਹਿੰਦਾ ਮੋਦੀ 'ਚ ਇੰਟਰਵਿਊ ਕਹਿੰਦੇ ਵੀ ਗੱਲ, ਕਹਿੰਦਾ ਮੈਨੂੰ ਕਿਸੇ 'ਚ ਨਹੀਂ ਨਜ਼ਰ ਆਉਣ ਲੱਗੇ, ਕਹਿੰਦਾ ਮੋਦੀ 'ਚ ਨਜ਼ਰ ਆਉਣ ਲੱਗੇ ਬੇਅੰਤ ਸਿੰਘ। ਮੈਂ ਕਿਹਾ ਹੈਰਾਨ ਹੋ ਗਏ ਯਾਰ ਤੇਰੇ ਤੇ, ਮੈਂ ਤੇਰੀ ਗੱਲ ਸੁਣ ਕੇ ਮੈਨੂੰ ਤੋਂ ਹੈਰਾਨ ਆ।
ਲੁਧਿਆਣੇ ਦੇ।
ਪੂਰੀ ਪੂਰੀ ਬੱਲੇ ਬੱਲੇ ਜੀ ਲੁਧਿਆਣੇ, ਬੱਲੇ ਬੱਲੇ। ਇੱਕ ਇੱਕ ਬੱਚਾ ਹੈ ਕਿ ਜਿਵੇਂ ਲੇਡੀਜ਼, ਹਰ ਬੰਦੇ ਸਪੋਰਟ ਕਰ ਰਹੇ ਉਹਨਾਂ ਨੂੰ ਬਹੁਤ ਤਗੜੇ ਤਰ੍ਹਾਂ।
ਅੱਛਾ, ਕਾਂਗਰਸ ਨੂੰ ਸਪੋਰਟ ਕਰਨ ਦਾ ਕਾਰਨ ਕੀ ਹੈ, ਖਾਸ ਕਰਕੇ ਅਮਰਿੰਦਰ ਵੜਿੰਗ ਨੂੰ?
ਇਹੀ ਆਹੀ ਕਾਰਨ, ਜਿੰਨੀਆਂ ਸਰਕਾਰਾਂ ਆਈਆਂ ਸਭ ਨੇ ਕੁਛ ਕੀਤਾ ਤਾਂ ਹੈ ਨਹੀਂ ਅਜੇ ਤੱਕ। ਇਹ ਵੇਖੋ ਕੀ ਕਰਦੇ, ਨਵਾਂ ਵੇਖਦੇ ਆ।
ਤੇ ਅਮਰਿੰਦਰ ਸਿੰਘ ਵੜਿੰਗ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਬਾਹਰ ਤੋਂ ਆਇਆ।
ਨਹੀਂ ਨਹੀਂ, ਬਾਹਰ ਕਿਉਂ? ਲੋਕਲ ਪੰਜਾਬ ਦੇ ਬੰਦੇ, ਬਾਹਰ ਕਦੇ ਸਾਰਾ ਪੰਜਾਬ ਇੱਕ ਹੈ, ਬਾਹਰ ਦਾ ਕੀ ਮਤਲਬ ਹੈ?
ਉਮੀਦ ਹੈ ਕਿ ਕਾਂਗਰਸ ਨੂੰ ਜੇ ਸੀਟ ਮਿਲਦੀ ਹੈ ਤਾਂ ਕੁਝ ਨਾ ਕੁਝ ਹੋਊ ਨਵਾਂ?
ਬਿਲਕੁਲ ਹੋਊਗਾ, ਬਿਲਕੁਲ ਉਹ ਸੀਟ ਵੀ ਮਿਲੂਗੀ ਹੰਡਰਡ ਪਰਸੈਂਟ।
ਵੈਸੇ ਲੋਕ ਮੁੱਦੇ ਕੀ ਨੇ? ਤੁਸੀਂ ਬਾਜ਼ਾਰ ਦੇ ਵਿੱਚੋਂ ਆਪਣਾ ਕਾਰੋਬਾਰ ਕੰਮ ਕਰਨ ਲਈ ਆਏ ਹੋ, ਕੀ ਮੁੱਦੇ?
ਮੁੱਦੇ ਤਾਂ ਆਹੀ ਆਈ, ਸਰਕਾਰਾਂ ਨੇ ਜੋ ਤੰਗ ਕਰੀ ਜਾਂਦੀਆਂ ਵਪਾਰੀ ਵਰਗ ਨੂੰ, ਹੋਰ ਲਾ ਲਓ ਮਹਿੰਗਾਈ ਭੱਤਾ ਲਾ ਲਓ ਤੁਸੀਂ, ਕਿਸੇ ਪਾਸੇ ਸੂਤ ਹੀ ਨਹੀਂ ਆਉਂਦਾ ਪਿਆ ਕੰਮ। ਇੱਕ ਵਾਰੀ ਫਿਰ ਲਿਆਉਣਗੇ ਬਦਲ, ਵੇਖੋ ਜਿਹੜਾ ਅੱਗੇ ਕਹਿੰਦੇ ਪੱਚੀ ਸਾਲਾਂ 'ਚ ਨਹੀਂ ਹੋਇਆ, ਹੁਣ ਕਰਕੇ ਵਿਖਾ ਦੇਣ।
ਸੋ ਲੁਧਿਆਣੇ ਦੇ ਲੋਕਾਂ ਦੇ ਵੱਲੋਂ ਕੀ ਫਤਵਾ ਦਿੱਤਾ ਜਾਵੇਗਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਿਆ, ਤੇ ਹੁਣ ਉਮੀਦ ਹੈ ਕਿ ਇੱਕ ਤਰੀਕ ਨੂੰ ਲੋਕ ਵੋਟ ਪਾਉਣ ਜਾਣਗੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਾ- ਵੋਟ ਪਾਉਣਗੇ, ਤੇ ਵੇਖਣਾ ਹੋਵੇਗਾ ਕਿ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਲੋਕ ਫਤਵਾ ਸੁਣਾਉਂਦੇ ਨੇ। ਉਡੀਕ ਹੈ ਹੁਣ ਚਾਰ ਜੂਨ।